ਖੰਡ ਤੋਂ ਮਿੱਠੀ ਬੋਲੀ ਪਿਆਰੇ ਵਤਨ ਪੰਜਾਬ ਦੀ, ਮੁਖ ਚੋਂ ਲਪਟਾਂ ਮਾਰਨ ਜੈਸੇ ਅਤਰ ਗੁਲਾਬ ਦੀ। ਹੋਰ ਸਤਾਉਣ ਜ਼ੁਬਾਨਾਂ ਨੈਣੋਂ ਜਲ ਭਰ ਡੋਲੀ ਦਾ। ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਸੋਂਦੇ ਮਰਦ ਮੁਕਾਮੀ ਕੀ ਗੱਲ ਸਮਝਣ ਲੋਕਲ ਜੀ, ਮੇਰੇ ਨਾਲ ਮੋਗੇ ਪੜ੍ਹਿਆ ਸੂਦ ਸਲਣੀਓ ਗੋਕਲ ਜੀ। ਬਾਬੂ ਰਣੀਓ ਇੰਦਰ ਤੇ ਸੰਤੋਖ ਡਰੋਲੀ ਦਾ। ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ।